ਸਰ, ਅੱਜ ਪਹੁੰਚੇ।
ਅੱਜ ਅਸੀਂ Rajveer Jawanda ਜੀ ਦੀ ਅੰਤਿਮ ਅਰਦਾਸ 'ਚ ਸ਼ਾਮਲ ਹੋਣ ਆਏ ਹਾਂ। ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਜਿੱਥੇ ਸੱਭਿਆਚਾਰਕ ਜਗਤ ਨੂੰ, ਮੈਂ ਸਮਝਦਾ ਪੂਰੇ Punjab ਨੂੰ ਔਰ ਪੂਰੇ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਨੂੰ ਪਿਆ ਇਸ ਗੱਲ ਦਾ। ਔਰ ਪਰਿਵਾਰ ਤੇ ਵੀ ਬਹੁਤ ਵੱਡਾ ਕਸ਼ਟ ਆਇਆ, ਕਿਉਂਕਿ ਕੁਝ ਸਮਾਂ ਪਹਿਲਾਂ ਉਹਨਾਂ ਦੇ ਪਿਤਾ ਜੀ ਵੀ ਪੂਰੇ ਹੋ ਗਏ ਸੀ। ਔਰ ਇਹ ਜਿਹੜੀ ਘਾਟ ਪਈ ਹੈ, ਇਹਦਾ ਸਮਾਂ ਹੀ ਇੱਕ ਮਰਹਮ ਹੈ ਪਰਿਵਾਰ ਦੇ ਲਈ, ਕਿਉਂਕਿ ਅਸੀਂ ਤੇ ਸਭਨਾਂ ਨੇ ਚਲੇ ਜਾਣਾ, ਰਿਸ਼ਤੇਦਾਰਾਂ, ਭੈਣ ਭਰਾਵਾਂ ਵੀ, ਪਰ ਮਾਪਿਆਂ ਵਾਸਤੇ, ਉਹਨਾਂ ਦੇ ਪਰਿਵਾਰ ਵਾਸਤੇ ਬਹੁਤ ਵੱਡੀ ਦੁੱਖ ਦੀ ਘੜੀ ਹੈ। ਤੋ ਇਹੀ ਅਰਦਾਸ ਕੀਤੀ ਕਿ ਪਰਮਾਤਮਾ ਸਮਾਂ ਇੱਕ ਮਰਹਮ ਦੀ ਤਰ੍ਹਾਂ ਹੋਵੇ, ਹੌਲੀ ਹੌਲੀ ਸਮਾਂ ਜਿਹੜਾ ਆ ਉਹਨਾਂ ਨੂੰ ਪਰਮਾਤਮਾ ਮਿਹਰ ਬਖਸ਼ੇ, ਇਸ ਦੁੱਖ ਦੀ ਘੜੀ ਚੋਂ ਉਹ ਬਾਹਰ ਆਉਣ, ਇਹੀ ਪਰਮਾਤਮਾ ਅੱਗੇ ਅਰਦਾਸ ਕੀਤੀ ਹੈ।
ਔਜਲਾ ਸਾਹਿਬ, ਕੋਸੈਸ ਲਿੱਤਾ ਜਾ ਰਿਹਾ ਹੈ, ਇੱਕ ਆਵਾਜ਼ ਉੱਠ ਰਹੀ ਹੈ, ਕੋਸੈਸ ਤਾਂ ਲਿੱਤਾ ਜਾ ਰਿਹਾ ਲੇਕਿਨ ਫਿਰ ਵੀ ਕਾਰਵਾਈ ਨਹੀਂ ਹੁੰਦੀ। ਜੇ ਗੱਲ ਕਰੀਏ ਦੋ ਹਜ਼ਾਰ ਪੰਦਰਾਂ ਚ ਕੋਸੈਸ ਸ਼ੁਰੂ ਹੋਇਆ ਸੀ, ਅੱਜ ਤੱਕ ਲਗਭਗ ਚਾਰ ਸੌ ਕਰੋੜ ਰੁਪਏ ਖਰਚ ਕਰ ਦਿੱਤਾ ਗਿਆ ਇਹਦੇ ਤੇ।
ਦੇਖੋ ਇਹ
ਬਾਈ ਜ਼ਿਲ੍ਹਿਆਂ ਦੇ ਵਿੱਚ ਗਊਸ਼ਾਲਾ ਬਣੀਆਂ ਨੇ, ਗੇਟ ਕਰ ਦਿੱਤੀਆਂ ਗਈਆਂ, ਸਿਰਫ ਉੱਥੇ ਪਹੁੰਚਾਣੇ ਨੇ ਪਸ਼ੂ, ਉਹ ਨਹੀਂ ਪਹੁੰਚੇ ਜਾ ਰਹੇ। ਤੁਹਾਡੀ ਸਰਕਾਰ ਵੀ ਰਹੀ ਹੈ, ਬਾਦਲ ਸਾਹਿਬ ਦੀ ਵੀ ਰਹੀ ਹੈ, ਹੁਣ ਵਾਲੀ ਸਰਕਾਰ।
ਮੈਂ ਨਾ ਇੱਕ ਦੋ ਚੀਜ਼ਾਂ ਤੁਹਾਨੂੰ ਜ਼ਰੂਰ ਇਸ ਮੰਚ ਤੋਂ ਕਹਿਣਾ ਚਾਹੂੰਗਾ ਕਿ ਠੀਕ ਹੈ, ਸਰਕਾਰ ਸਾਡੇ ਨਾਲ ਸੰਬੰਧ ਹੁੰਦੀ ਹੈ, ਅਸੀਂ ਮੈਂ ਮੈਂਬਰ ਪਾਰਲੀਮੈਂਟ ਹੈ ਜਾਂ ਕੋਈ ਐਮ ਐਲ ਏ ਹੈ, ਪਰ ਸਭ ਤੋਂ ਵੱਡੀ ਦੁੱਖ ਦੀ ਗੱਲ ਹੈ ਕਿ ਜਿਹੜੀ ਕਾਰਜਪਾਲਿਕਾ ਆ ਉਹ ਬਿਲਕੁਲ ਐਕਟਿਵ ਨਹੀਂ ਹੈਗੀ। ਕਾਰਜਪਾਲਿਕਾ ਦੇ ਨਾ ਕੰਮ ਕਰਨ ਕਰਕੇ, ਬਿਊਰੋਕ੍ਰੇਸੀ ਦੇ ਨਾ ਕੰਮ ਕਰਕੇ ਕਾਨੂੰਨ ਲਾਗੂ ਕਿਹਨੇ ਕਰਨਾ? ਸਰਕਾਰਾਂ ਤੇ ਬਦਲਤੀਆਂ, ਗੁੱਸਾ ਨਿਕਲ ਗਿਆ ਸਰਕਾਰਾਂ ਦੇ, ਸਰਕਾਰ ਬਦਲਤੀ, ਅਫਸਰ ਤੇ ਉੱਥੇ ਹੀ ਨੇ। ਕਦੀ ਵੀ ਇਹ ਸਵਾਲ ਅਫਸਰ ਨੂੰ ਵੀ ਹੋਣੇ ਚਾਹੀਦੇ ਆ ਵੀ ਭਾਈ ਤੇਰੇ ਤੈਨੂੰ ਜਿਹੜਾ ਕਾਨੂੰਨ ਮਿਲਿਆ, ਤੇਰੇ ਕੋਲ ਜਿਹੜੇ ਪੈਸੇ ਆਏ ਆ, ਤੂੰ ਕਿੱਥੇ ਖਰਚੇ ਆ, ਕਿਉਂ ਨਹੀਂ ਇਸ ਸਿਸਟਮ ਤੇ ਹੁੰਦੇ? ਸੋ ਜਦੋਂ ਤੱਕ ਸਰਕਾਰ ਦਾ ਕੰਮ ਹੈ, ਸਰਕਾਰ ਜਿੱਥੇ ਜਵਾਬਦੇਹ ਹੋਵੇ ਉੱਥੇ ਸਰਕਾਰ ਨੂੰ ਵੀ ਇਸ ਗੱਲ ਦੀ ਸੰਗਿਆਨ ਲੈਣਾ ਚਾਹੀਦਾ, ਸਟੇਟ ਗੌਰਮੈਂਟ ਨੂੰ ਲੈਣਾ ਚਾਹੀਦਾ ਕਿ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਇਹ ਨਹੀਂ ਹੋਇਆ, ਕਿਉਂ ਲੋਕਾਂ ਦੀਆਂ ਜਾਨਾਂ ਗਈਆਂ। Rajveer Jawanda ਇੱਕ ਵੱਡੀ ਸ਼ਖਸੀਅਤ ਸੀ ਤੇ ਅਸੀਂ ਲੋਕਾਂ ਨੂੰ ਪਤਾ ਲੱਗਾ ਤੇ ਬਹੁਤ ਜਾਨਾਂ ਉਹ ਵੀ ਜਾਂਦੀਆਂ ਨੇ ਜਦੋਂ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ, ਪਰਿਵਾਰਾਂ ਦੇ ਪਰਿਵਾਰ ਖਤਮ ਹੋ ਜਾਂਦੇ। ਅਸੀਂ ਖੁਦ, ਮੈਂ ਮਤਲਬ ਮੇਰੇ ਧਿਆਨ ਦੇ ਵਿੱਚ ਵੀ ਇਹੋ ਜਿਹੇ ਐਕਸੀਡੈਂਟ ਹੈਗੇ ਜਿੱਥੇ ਪਰਿਵਾਰ ਦੇ ਪਰਿਵਾਰ ਖਤਮ ਹੋਏ। ਸੋ ਇਹਦੇ ਤੇ ਸਾਨੂੰ ਬਹੁਤ ਸਖਤੀ ਨਾਲ ਪੇਸ਼ ਹੋਣਾ ਚਾਹੀਦਾ। ਦੇਖੋ, ਜਿੰਨਾ ਚਿਰ ਕਾਨੂੰਨ ਦਾ ਰਾਜ ਨਹੀਂ ਕਰਾਂਗੇ ਕਿਸੇ ਵੀ ਕੰਮ ਦੇ ਵਿੱਚ, ਚਾਹੇ ਕੋਈ ਵੀ ਹੋਵੇ, ਉੱਥੇ ਅਰਾਜਕਤਾ ਫੈਲਦੀ ਫੈਲਦੀ। ਸੋ ਮੈਂ ਪਾਰਲੀਮੈਂਟ ਦੇ ਵਿੱਚ ਵੀ ਇਹ ਮੁੱਦਾ ਪਹਿਲਾਂ ਵੀ ਰੱਖਿਆ ਸੀ, ਅਗਾਂਹ ਵੀ ਰੱਖਾਂਗੇ, ਪਰ ਉੱਥੇ ਸਿਰਫ ਰੱਖਣ ਤੱਕ ਹੁੰਦਾ ਹੈ। ਪਰ ਜਿਹੜੀ ਕਾਰਜ ਪ੍ਰਣਾਲੀ ਹੈ, ਜਿਵੇਂ ਹੁਣ ਤੁਸੀਂ ਕਿਹਾ ਚਾਰ ਸੌ ਕਰੋੜ ਰੁਪਈਆ ਕਾਰਜ ਪ੍ਰਣਾਲੀ ਹੈਗੀ, ਮੁੱਖ ਮੰਤਰੀ ਸਾਹਿਬ ਪੁੱਛਣ ਉਹਨਾਂ ਨੂੰ ਕਿ ਚਾਰ ਸੌ ਕਰੋੜ ਰੁਪਈਆ ਕਿੱਥੇ ਲੱਗਾ ਅਜੇ ਤੱਕ, ਧਰਾਤਲ ਤੇ ਕਿਉਂ ਨਹੀਂ ਗਿਆ? ਅੱਜ ਸ਼ਹਿਰਾਂ ਦੇ ਵਿੱਚ ਇਹੀ ਹਾਲਾਤ ਹੈ, ਹਰ ਜਗ੍ਹਾ ਤੇ ਮਤਲਬ ਰੱਖ ਰਖਾਉਣ ਦੀਆਂ ਗਊਸ਼ਾਲਾ ਬਣੀਆਂ ਨੇ, ਪਰ ਜਾਨਵਰ ਬਾਹਰ ਨੇ, ਆਪਾਂ ਉਹਨਾਂ ਨੂੰ ਉੱਥੇ ਤੱਕ ਲੈ ਹੀ ਨਹੀਂ ਜਾ ਪਾਉਂਦੇ। ਸੋ ਜਿੱਥੋਂ ਤੱਕ ਮੇਰੀ ਪਹੁੰਚ ਹੋਏਗੀ, ਮੈਂ ਆਪਣੇ ਵੱਲੋਂ ਤਨਦੇਹੀ ਦੇ ਨਾਲ ਇਹਦੇ ਪ੍ਰਤੀ ਸਤਰਕਤਾ ਦੇ ਨਾਲ ਕੰਮ ਕਰੂੰਗਾ ਤਾਂ ਕਿ ਅਜਿਹਾ ਕੋਈ ਹੋਰ ਹਾਦਸਾ ਨਾ ਵਾਪਰੇ। ਧੰਨਵਾਦ।
ਧੰਨਵਾਦ।